ਇਹ ਪੀਰ ਆਤੀ ਮੇਰਾ ਕੁੰਡਾ ਖੜੇ ਗਾਵੇ ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰੀ ਬਚਾਵੇ ਹਈ ਜਦੋਂ ਮੈਂ ਮੱਖਣ ਨਾ ਦਿੱਤਾ ਹੋਏ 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 ਹਈ ਜਦੋਂ ਮੈਂ ਮੱਖਣ ਨਾ ਦਿੱਤਾ ਮੇਰਾ ਪੁੱਟ ਕੇ ਪਰਾੰਡਾ ਲੈ ਗਿਆ ਚਾਟੀ ਚੋ ਮਧਾਣੀ ਲੈ ਗਿਆ ਉਰ ਅਧਾਰਨ ਸਾਰੇ ਸਤਿਕਾਰ ਨੂੰ ਬੇਨਤੀ ਹੈ ਅੱਜ ਸੋਭਾ ਜਾਤਾਂ ਜਨਮ ਮੱਠੀ ਦੇ ਅੰਤ ਤੱਕ ਮੇਂ ਚਲਦੀ ਗਈਆ ਸੰਤਾ ਦੇ ਸਹਿਯੋਗ ਨਾਲ ਸਤਿਗੁਰਾਂ ਦੇ ਅਸ਼ੀਰਵਾਦ ਨਾਲ ਕਿਉਂਕਿ ਅੱਜ ਸੋਭਾ ਜਾਤਾਂ ਕੀਤੀ ਗਈ ਹੈ ਸਤਾਈ ਦੇ ਜਨਮਾਸ਼ੀ ਮਨਾਇਆ ਜਾਵੇਗੀ ਜੋ ਕਿ ਬੰਗਲਾਪੁਰ ਦੇ ਬੰਗਲਾ ਦੇ ਵਿੱਚ ਤੋਂ ਅੱਜ 28 ਦੇ ਜਨਮ ਅੱਗੇ ਮੱਠਨ ਸੰਗਤਾਂ ਦੇ ਚੱਲਾਂਗੇ ਭਾਈ ਜੀ ਦੇ ਸੁਪਨੇ ਨਾਲ ਸਾਰਿਆਂ ਸੰਤਾ ਨੂੰ ਬੇਨਤੀ ਹੈ ਦਾਦਾ ਕਿਸ਼ਨਪੰਨਾ ਜੀ ਦੇ ਪੁੱਤ ਜੀ ਦਾ ਸਾਧਕ ਦਾ ਜੀਵਨ ਦਾ ਨਾਮ ਸਾਕੇ ਵਿਆਹ ਦੀ ਨਾਲ ਲਿਖਿਆ ਹੈ